ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਗੱਲ ਕਰਨ ਵਾਲੇ ਹਾਂ ਕਿ ਮੋਬਾਈਲ ਦੀ ਐਡਿਕਸ਼ਨ, ਮੋਬਾਈਲ ਦੀ ਜਾਂ ਕਹਿ ਲਓ ਕਿ ਲਤ ਲੱਗਦੀ ਜੋ ਅੱਜ ਕੱਲ੍ਹ ਲੋਕਾਂ ਦੇ ਵਿੱਚ ਮੋਬਾਈਲ ਦੀ ਲਤ ਬਹੁਤ ਜ਼ਿਆਦਾ, ਤੁਸੀਂ ਦੇਖ ਹੀ ਰਹੇ ਹੋ, ਬਹੁਤ ਜ਼ਿਆਦਾ ਲੱਗ ਗਈ ਹੈ। ਆਪਾਂ ਹਰੇਕ ਮਿੰਟ, ਹਰੇਕ ਸਕਿੰਟ ਨਵੀਂ ਚੀਜ਼ ਭਾਲਦੇ ਦੇਖਣ ਦੇ ਲਈ, ਇੱਦਾਂ ਸਵਾਈਪ ਅਪ ਕਰਦੇ ਰਹਿੰਦੇ ਹਾਂ ਰੀਲਾਂ ਨੂੰ। ਇਹਦੇ ਨਾਲ ਆਪਣਾ ਕੀ ਆ, ਮੂਡ ਵੀ ਆਪਣਾ ਸਵਿੰਗ ਹੁੰਦਾ ਰਹਿੰਦਾ, ਆਪਣਾ ਮਨ ਕਦੇ ਵੀ ਟਿਕਾਅ ਦੇ ਵਿੱਚ ਰਹਿੰਦਾ ਨਹੀਂ। ਆਪਾਂ ਹਰ ਟਾਈਮ ਕੁਛ ਨਾ ਕੁਛ ਨਵਾਂ ਭਾਲਦੇ ਹਾਂ। ਉੱਪਰੋਂ ਆਪਾਂ ਦੇਖੀਏ ਜੋ ਛੋਟੇ ਛੋਟੇ ਬੱਚੇ ਆ, ਮੰਨ ਲਓ ਛੋਟਾ ਬੱਚਾ ਹੈ, 1-2 ਸਾਲ ਦਾ ਹੈ, ਤਾਂ ਮਾਵਾਂ ਕੀ ਕਰਦੀਆਂ, ਉਹਨਾਂ ਨੂੰ ਮੋਬਾਇਲ ਦੇ ਦਿੰਦੀਆਂ। ਮੋਬਾਇਲ ਦੇਣ ਨਾਲ ਕੀ, ਉਹ ਚੁੱਪ ਚਾਪ ਖੇਡੀ ਜਾਂਦਾ ਅਤੇ ਮਾਵਾਂ ਆਪਦੀਆਂ ਕੰਮ ਕਰਦੀਆਂ ਜਾਂ ਫਿਰ ਹੋਰ ਕੋਈ ਆਪਣਾ ਜੋ ਹੈ ਰੁਝੇਵੇਂ ਵਾਲਾ ਕੰਮ ਜੋ ਕਰਨ ਲੱਗ ਜਾਂਦੀਆਂ ਅਤੇ ਇਹਦੇ ਨਾਲ ਬੱਚਾ ਰੋਂਦਾ ਵੀ ਨਹੀਂ। ਪਰ ਇਹਦੇ ਨਾਲ ਕੀ ਆ, ਬੱਚੇ ਦੀ ਸਿਹਤ ਉੱਪਰ ਅਤੇ ਉਹਦੇ ਮਾਨਸਿਕ ਜੋ ਸਿਹਤ ਦੇ ਉੱਪਰ ਬਹੁਤ ਹੀ ਜ਼ਿਆਦਾ ਬੁਰਾ ਜੋ ਪ੍ਰਭਾਵ ਪੈ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਜੋ ਬੱਚੇ ਆ, ਉਹ ਬਿਲਕੁਲ ਹੀ ਜੋ ਨੈਚੁਰਲ ਦੁਨੀਆ ਹੈ, ਜੋ ਬਾਹਰਲੀ ਦੁਨੀਆ ਨਾਲੋਂ ਟੁੱਟ ਜਾਣਗੇ। ਉਹਨਾਂ ਨੂੰ ਸਭ ਕੁਝ ਇਹੀ ਦਿਖਦਾ ਕਿ ਜੋ ਮੋਬਾਈਲ ਦਿਖਾ ਰਿਹਾ, ਸਭ ਕੁਝ ਇਹਦੇ ਵਿੱਚ ਹੀ ਆ। ਬਾਹਰਲੀ ਦੁਨੀਆ ਦੇ ਨਾਲ ਉਹਨਾਂ ਨੂੰ ਕੋਈ ਮਤਲਬ ਨਹੀਂ ਰਹਿੰਦਾ। ਛੋਟੇ ਛੋਟੇ ਬੱਚਾ ਗੇਮਾਂ ਦੇ ਵਿੱਚ, ਉਹ ਗੇਮਾਂ ਦੇ ਵਿੱਚ ਹੀ ਖੁੱਭ ਜਾਂਦੇ ਆ। ਬਾਹਰ ਕੀ ਹੋ ਰਿਹਾ, ਕੌਣ ਆ ਰਿਹਾ, ਕੌਣ ਜਾ ਰਿਹਾ, ਉਹਨਾਂ ਦੇ ਨਾਲ ਕੋਈ ਮਤਲਬ ਨਹੀਂ। ਜੋ ਵੱਡੇ ਵੱਡੇ ਜੋ ਜਿਨ੍ਹਾਂ ਨੇ ਮੋਬਾਈਲ ਬਣਾਇਆ, ਜਿਵੇਂ ਐਪਲ ਦੇ ਓਨਰ ਆ ਸਟੀਵ ਜੋਬਸ, ਉਹਨਾਂ ਨੇ ਆਪਣਾ ਮੋਬਾਈਲ ਬਣਾਇਆ ਸੀਗਾ। ਉਹਨਾਂ ਨੇ 14 ਸਾਲ ਤੱਕ ਆਪਣੇ ਬੱਚਿਆਂ ਨੂੰ ਮੋਬਾਈਲ ਨਹੀਂ ਦਿੱਤਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਸੀਂ ਇਹ ਜੋ ਪ੍ਰੋਡਕਟ ਬਣਾਇਆ ਹੈ, ਦੁਨੀਆ ਵਾਸਤੇ ਬਣਾਇਆ ਹੈ, ਆਪਦੇ ਵਾਸਤੇ ਨਹੀਂ ਬਣਾਇਆ। ਅਤੇ ਉਹਨਾਂ ਨੂੰ ਪਤਾ ਹੈ ਕਿ ਇਸ ਦੀ ਜੋ ਲਤ ਲੱਗ ਜਾਂਦੀ ਹੈ, ਉਹ ਬਹੁਤ ਜ਼ਿਆਦਾ ਬੁਰੀ ਹੈ। ਤਾਂ ਕਰਕੇ ਆਪਣੇ ਬੱਚਿਆਂ ਨੂੰ ਉਹਨਾਂ ਨੇ ਹਜੇ ਤੱਕ ਨਹੀਂ, ਮਤਲਬ ਕਿ 14 ਸਾਲ ਤੱਕ ਉਹਨਾਂ ਨੇ ਆਪਣੇ ਬੱਚਿਆਂ ਨੂੰ ਮੋਬਾਇਲ ਨਹੀਂ ਦਿੱਤਾ। ਇੱਦਾਂ ਜੋ ਫੇਸਬੁੱਕ ਦੇ ਓਨਰ ਆ ਮਾਰਕ ਜ਼ਕਰਬਰਗ ਆ, ਉਹਨਾਂ ਨੇ ਵੀ ਆਪਦੇ ਬੱਚਿਆਂ ਨੂੰ ਜੋ ਹੈ ਮੋਬਾਇਲ ਜੋ ਹੈ ਦੇਣ ਤੋਂ ਬਹੁਤ ਜ਼ਿਆਦਾ ਗੁਰੇਜ਼ ਕੀਤਾ ਅਤੇ ਹਜੇ ਵੀ ਉਹਨੂੰ ਗੁਰੇਜ਼ ਕਰਦੇ ਆ। ਆਪਾਂ ਨੂੰ ਇਸ ਮੋਬਾਇਲ ਦੀ ਦੁਨੀਆ ਤੋਂ ਨਿਕਲ ਕੇ ਬਾਹਰਲੀ ਦੁਨੀਆ ਬਾਰੇ ਜਾਣਨਾ ਚਾਹੀਦਾ ਹੈ ਅਤੇ ਕਿਉਂਕਿ ਜੋ ਛੋਟੇ ਛੋਟੇ ਬੱਚੇ ਇਹਨਾਂ ਮੋਬਾਈਲਾਂ ਦੇ ਵਿੱਚ ਲੱਗੇ ਰਹਿੰਦੇ ਆ, ਉਹਨਾਂ ਦੇ ਉੱਪਰ ਮਾਨਸਿਕ ਜੋ ਤਣਾਅ ਜੋ ਹੈ ਬਹੁਤ ਵੱਧ ਜਾਂਦਾ। ਉਹ ਹਰ ਟਾਈਮ ਇਹ ਸੋਚਦੇ ਰਹਿੰਦੇ ਆ ਕਿ ਹੁਣ ਉਹ ਗੇਮ 'ਚ ਕੀ ਹੋਏਗਾ, ਅੱਗੇ ਕੀ ਹੋਏਗਾ। ਉਹਨਾਂ ਨੂੰ ਕੋਈ ਰਿਐਲਿਟੀ ਦੇ ਨਾਲ ਉਹਨਾਂ ਦਾ ਕੋਈ ਵੀ ਲਿੰਕ ਨਹੀਂ ਰਹਿੰਦਾ, ਸਭ ਕੁਝ ਖਤਮ ਹੋ ਜਾਂਦਾ ਹੈ ਅਤੇ ਇਸ ਦਾ ਉਹਨਾਂ ਦੀ ਨਿਗਾਹ ਉੱਪਰ ਵੀ ਜੋ ਹੈ ਅਸਰ ਪੈਣਾ ਹੀ ਪੈਣਾ, ਉਹ ਤਾਂ ਨਿਗਾਹ ਉੱਪਰ ਵੀ ਪੈਣਾ। ਪਰ ਹੁਣ ਇਹ ਲਤ ਇਕੱਲੇ ਬੱਚਿਆਂ ਤੱਕ ਸੀਮਿਤ ਨਹੀਂ ਰਹਿ ਗਈ। ਬੱਚੇ, ਵੱਡੇ, ਇੱਥੋਂ ਤੱਕ ਕਿ ਜੋ ਬਜ਼ੁਰਗ ਲੋਕ ਵੀ, ਉਹਨਾਂ ਵਿੱਚ ਵੀ ਇਹ ਬਹੁਤ ਵੱਧ ਗਈ ਹੈ।
ਹੁਣ ਇੱਦਾਂ ਹੋ ਚੱਲਿਆ ਕਿ ਪਹਿਲਾਂ ਜੋ ਆਪਣੇ ਵੱਡੇ ਬਜ਼ੁਰਗ ਸੀ, ਮਾਂ ਪਿਓ ਸੀਗੇ, ਉਹ ਆਪਾਂ ਨੂੰ ਕਹਿੰਦੇ ਸੀ ਕਿ ਤੁਸੀਂ ਮੋਬਾਇਲ ਛੱਡ ਦਿਓ, ਆਹ ਬਾਹਰ ਆ ਜਾ, ਮੋਬਾਇਲ ਦੇ ਵਿੱਚੋਂ ਬਾਹਰ ਆ ਜਾ। ਹੁਣ ਉਲਟਾ ਉਹਨਾਂ ਨੂੰ ਹੀ ਕਹਿਣਾ ਪੈ ਰਿਹਾ ਕਿ ਤੁਸੀਂ ਮੋਬਾਇਲ ਛੱਡ ਦਿਓ, ਆਪ ਸਾਡੇ ਨਾਲ ਗੱਲਾਂ ਬਾਤਾਂ ਕਰੋ। ਇੱਥੋਂ ਤੱਕ ਉਹ ਮੋਬਾਇਲ ਦੇ ਵਿੱਚ ਖੁੱਭ ਚੁੱਕੇ ਆ। ਅਤੇ ਇਸ ਮੋਬਾਇਲ ਦੀ ਲਤ ਨੇ ਬਹੁਤ ਜ਼ਿਆਦਾ ਯਾਨੀ ਕਿ ਆਪਣੀ ਜ਼ਿੰਦਗੀ ਦੇ ਵਿੱਚ ਪ੍ਰਭਾਵ ਪਾਇਆ। ਆਪਾਂ ਹਰ ਸਕਿੰਟ ਕੋਈ ਨਾ ਕੋਈ ਨਵੀਂ ਚੀਜ਼ ਭਾਲਦੇ ਹਾਂ, ਇੱਦਾਂ ਰੀਲਾਂ ਨੂੰ ਉੱਪਰ ਉੱਪਰ ਸਵਾਈਪ ਕਰਦੇ ਰਹਿੰਦੇ ਹਾਂ। ਕਿਸੇ ਨੂੰ ਕੋਈ ਅੰਦਾਜ਼ਾ ਨਹੀਂ ਕਿ ਉਹਨਾਂ ਦਾ ਮੂਡ ਸਵਿੰਗ ਹੋ ਰਿਹਾ। ਇਹਨਾਂ ਮੂਡ ਸਵਿੰਗ ਦੇ ਨਾਲ ਕੀ ਹੁੰਦਾ ਕਿ ਆਪਣੇ ਦਿਮਾਗ ਦੇ ਉੱਪਰ ਬਹੁਤ ਜ਼ਿਆਦਾ ਅਸਰ ਪੈਂਦਾ। ਆਪਾਂ ਕੋਈ ਵੀ ਡਿਸੀਜਨ ਨੂੰ ਸ਼ਾਂਤੀ ਨਾਲ ਨਹੀਂ ਲੈ ਸਕਦੇ ਅਤੇ ਇਹਦੇ ਨਾਲ ਆਪਣੀ ਜੋ ਰੋਜ਼ਮੱਰਾ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਬੁਰਾ ਪ੍ਰਭਾਵ ਪੈਂਦਾ ਹੈ। ਇਸ ਲਈ ਆਪਾਂ ਨੂੰ ਜਿੰਨਾ ਹੋ ਸਕੇ ਮੋਬਾਇਲ ਨੂੰ ਅਵੋਇਡ ਕਰਨਾ ਚਾਹੀਦਾ। ਉਸ ਤੋਂ ਬਾਅਦ ਹੁਣ ਕੀ ਆ ਗਿਆ, ਸਮਾਰਟ ਵਾਚਾਂ ਵੀ ਆ ਗਈਆਂ। ਪਹਿਲਾਂ ਇਕੱਲੇ ਮੋਬਾਇਲ ਤੱਕ ਸੀਮਿਤ ਸੀਗੇ, ਫਿਰ ਸਮਾਰਟ ਵਾਚਾਂ ਆ ਗਈਆਂ। ਹੁਣ ਜੇ ਆਪਾਂ ਟਾਈਮ ਦੇਖਣਾ, ਉਹਦੇ ਉੱਪਰ ਵੀ ਆਪਾਂ ਜਦੋਂ ਇੱਦਾਂ ਟਾਈਮ ਦੇਖਦੇ ਹਾਂ ਤਾਂ ਨਾਲ ਉਹਦੇ ਉੱਪਰ ਦੋ ਚਾਰ ਕੀ ਨੋਟੀਫਿਕੇਸ਼ਨ ਆਈਆਂ ਹੁੰਦੀਆਂ। ਨੋਟੀਫਿਕੇਸ਼ਨ ਦੇਖਦੇ ਹਾਂ, ਫਿਰ ਕੀ ਅੱਗੇ ਆਪਾਂ ਫਿਰ ਮੋਬਾਇਲ ਫੜ ਲੈਂਦੇ ਹਾਂ। ਹੁਣ ਇੱਕ ਰੀਸੈਂਟਲੀ ਰਿਸਰਚ ਵੀ ਹੋਈ ਸੀ, ਉਹਦੇ ਵਿੱਚ ਇਹ ਦੱਸਿਆ ਗਿਆ ਕਿ ਜੋ ਇਹ ਸਮਾਰਟ ਵਾਚ ਹੁੰਦੀ, ਉਹਦੇ ਵਿੱਚ ਇੱਕ ਆਪਾਂ ਦੇਖਦੇ ਹਾਂ ਹਰੇ ਰੰਗ ਦੀ ਲਾਈਟ ਹੁੰਦੀ ਆ, ਇੱਦਾਂ ਇੱਦਾਂ ਉਹ ਬਲਿੰਕ ਕਰਦੀ ਰਹਿੰਦੀ, ਹਰ ਟਾਈਮ ਬਲਿੰਕ ਕਰਦੀ ਰਹਿੰਦੀ ਆ। ਉਹ ਕੀ ਆਪਣੇ ਨਰਵ ਸਿਸਟਮ ਨੂੰ ਚੈੱਕ ਕਰਦੀ ਰਹਿੰਦੀ ਆ, BP ਕਿੰਨਾ ਵਧਿਆ ਘਟਿਆ ਜੋ ਵੀ ਆ, ਠੀਕ ਆ ਜੀ। ਪਰ ਉਸਦੇ ਜੋ ਸਾਈਡ ਇਫੈਕਟ ਹੁਣ ਸਾਹਮਣੇ ਆਏ ਆ, ਉਹ ਬਹੁਤ ਜ਼ਿਆਦਾ ਹੈਰਾਨੀਜਨਕ ਆ। ਉਹ ਸਾਈਡ ਇਫੈਕਟ ਕੀ ਹੈ ਕਿ ਉਹ ਜੋ ਲਾਈਟ ਜੋ ਹੈ 24 ਘੰਟੇ ਆਪਾਂ ਬੰਨ੍ਹੀ ਰੱਖਦੇ ਹਾਂ ਉਹਨੂੰ ਵਾਚ ਨੂੰ, ਉਹ ਬਲਿੰਕ ਕਰਦੀ ਰਹਿੰਦੀ ਆ। ਬਲਿੰਕ ਕਰਨ ਦੇ ਨਾਲ ਜੋ ਰੇਡੀਏਸ਼ਨ ਛੱਡਦੀ ਆ, ਉਹਦੇ ਨਾਲ ਕੀ ਆ, ਆਪਣੀ ਕੈਂਸਰ ਦਾ ਜੋ ਪ੍ਰਭਾਵ ਹੈ ਉਹ ਬਹੁਤ ਵੱਧ ਜਾਂਦਾ। ਬੋਡੀ ਦੇ ਵਿੱਚ ਕੈਂਸਰ ਹੋਣ ਦੇ ਚਾਂਸ ਜੋ ਹੈ ਬਹੁਤ ਵੱਧ ਜਾਂਦੇ, ਕਿਉਂਕਿ 24 ਘੰਟੇ ਆਪਣੀ ਬੋਡੀ ਦੇ ਵਿੱਚ ਜੋ ਹੈ ਰੇਡੀਏਸ਼ਨ ਜਾ ਰਹੀ ਆ। ਹੁਣ ਲੋਕਾਂ ਨੂੰ ਇਹ ਸਮਝ ਆਈ ਹੈ ਕਾਫੀ ਟਾਈਮ ਦੇ ਬਾਅਦ ਕਿ ਜੋ ਇਹ ਸਮਾਰਟ ਵਾਚਾਂ ਜੋ ਲਗਾਤਾਰ ਬਲਿੰਕ ਕਰਦੀ ਰਹਿੰਦੀਆਂ, ਉਹਦੇ ਵੀ ਜੋ ਹੈ ਬਹੁਤ ਜ਼ਿਆਦਾ ਸਾਈਡ ਇਫੈਕਟ ਆ। ਜੋ ਤੁਸੀਂ ਦੇਖੋਗੇ ਵੱਡੇ ਵੱਡੇ ਲੋਕ ਹੁੰਦੇ ਆ, ਜੋ ਛੋਟੇ ਮੋਟੇ ਨਹੀਂ, ਮਤਲਬ ਕਿ ਜੋ ਨੋਰਮਲ ਜੋ ਹੈ, ਜੋ ਬਿਲੀਅਨ ਦੀ ਗੱਲ ਕਰਦਾ, ਜੋ ਬਿਲੀਅਨਰ ਆ, ਲੱਖਪਤੀ ਕਰੋੜਾਂਪਤੀ ਬੰਦੇ ਜੋ ਹੈ, ਉਹ ਕਦੇ ਵੀ ਇਹ ਸਮਾਰਟ ਵਾਚਾਂ ਨਹੀਂ ਪਹਿਨਦੇ। ਉਹਨਾਂ ਦਾ ਕਾਰਨ ਇਹੀ ਹੈ ਕਿ ਇੱਕ ਤਾਂ ਇਹ ਉਹਨਾਂ ਦੀ ਸਿਹਤ ਲਈ ਖਰਾਬ ਆ ਅਤੇ ਦੂਜਾ ਇਹ ਹੈ ਕਿ ਉਹਨਾਂ ਦੇ ਜੋ ਕੰਮ ਕਰਨ ਦਾ ਜੋ ਤਰੀਕਾ ਹੈ ਉਸ ਨੂੰ ਉਹ ਭਟਕਾ ਦਿੰਦੇ ਆ। ਉਹ ਕੰਮ ਕੋਈ ਹੋਰ ਕਰਨਾ ਚਾਹੁੰਦੇ ਆ। ਹੁਣ ਮੰਨ ਲਓ ਮੈਂ ਕੋਈ ਕੰਮ ਕਰ ਰਿਹਾ, ਕਿਸੇ ਚੀਜ਼ ਬਾਰੇ ਸੋਚ ਰਿਹਾ, ਕੋਈ ਖਾਸ ਚੀਜ਼ ਬਾਰੇ ਸੋਚ ਰਿਹਾ, ਉੱਪਰ ਮੈਂ ਟਾਈਮ ਦੇਖਣ ਲੱਗ ਗਿਆ। ਇੱਦਾਂ ਟਾਈਮ ਦੇਖਿਆ ਅਤੇ ਨਾਲ ਹੀ ਉਹਦੇ ਉੱਪਰ ਦੋ ਚਾਰ ਨੋਟੀਫਿਕੇਸ਼ਨ ਆਈਆਂ ਪਈਆਂ ਹੁੰਦੀਆਂ।
ਜੋ ਮੈਂ ਗੱਲ ਪਹਿਲਾਂ ਸੋਚ ਰਿਹਾ ਸੀ, ਉਹ ਤਾਂ ਛੁੱਟ ਗਈ ਨਾ। ਜੋ ਦਿਮਾਗ ਦੇ ਵਿੱਚ ਕੋਈ ਆਈਡੀਆ ਆਇਆ ਸੀ, ਕੁਛ ਵੀ ਆਇਆ ਸੀ, ਉਸ ਤੋਂ ਬੰਦਾ ਡਿਸਟਰੈਕਟ ਹੋ ਜਾਂਦਾ ਅਤੇ ਆਪਾਂ ਸਿੱਧਾ ਫਿਰ ਵਾਪਸ ਆਪਣੇ ਮੋਬਾਇਲ 'ਤੇ ਚਲੇ ਜਾਂਦੇ ਹਾਂ। ਇਸ ਲਈ ਜੋ ਵੱਡੇ ਵੱਡੇ ਲੋਕ ਆ, ਮਿਲੀਅਨ ਬਿਲੀਅਨ ਲੋਕ ਆ, ਉਹ ਕਦੇ ਵੀ ਇਸ ਦੀਆਂ ਸਮਾਰਟ ਵਾਚਾਂ ਨਹੀਂ ਪਹਿਨਦੇ ਅਤੇ ਫੋਨ ਵੀ ਉਹ ਜ਼ਿਆਦਾਤਰ ਕਿ ਨੋਰਮਲ ਯੂਜ਼ ਕਰਦੇ ਆ। ਸਮਾਰਟ ਫੋਨਾਂ ਤੋਂ ਵੀ ਉਹ ਜ਼ਿਆਦਾਤਰ ਗੁਰੇਜ਼ ਹੀ ਕਰਦੇ ਆ। ਕਿਸੇ ਕੰਮ ਲਈ ਉਹਨਾਂ ਨੇ ਆਪਣੇ ਬੰਦੇ ਰੱਖੇ ਹੁੰਦੇ ਆ, ਉਹਨਾਂ ਤੋਂ ਸਾਰੇ ਕੰਮ ਕਰਾਉਂਦੇ ਆ, ਪਰ ਖੁਦ ਉਹ ਵੱਡੇ ਵੱਡੇ ਫੋਨਾਂ ਤੋਂ, ਜੇ ਕਹਿ ਲਈਏ ਸਮਾਰਟ ਵਾਚਾਂ ਤੋਂ ਜਾਂ ਐਂਡਰੋਇਡ ਫੋਨਾਂ ਤੋਂ ਜਾਂ ਆਈਫੋਨ ਤੋਂ ਜ਼ਿਆਦਾ ਉਹ ਗੁਰੇਜ਼ ਹੀ ਕਰਦੇ ਆ। ਉਹਨਾਂ ਨੂੰ ਵੀ ਪਤਾ ਹੈ ਕਿ ਇਹਨਾਂ ਚੀਜ਼ਾਂ ਨੇ ਇਹ ਆਪਣੀ ਜ਼ਿੰਦਗੀ ਨਹੀਂ ਹੈ। ਜ਼ਿੰਦਗੀ ਦਾ ਇੱਕ ਹਿੱਸਾ ਵਾ, ਪਰ ਜ਼ਿੰਦਗੀ ਨਹੀਂ ਆ। ਇਸ ਲਈ ਤੁਸੀਂ ਆਪਣੇ ਫੋਨ ਨੂੰ ਜ਼ਿੰਦਗੀ ਵਿੱਚ ਰੱਖੋ, ਜ਼ਿੰਦਗੀ ਨੂੰ ਫੋਨ ਦੇ ਵਿੱਚ ਨਾ ਰੱਖੋ, ਤਾਂ ਕਿ ਫੋਨ ਆਪਣੇ ਉੱਪਰ ਹਾਵੀ ਨਾ ਹੋ ਜਾਵੇ। ਇਹ ਆਪਣੇ ਹੁਣ ਹਰੇਕ ਫੋਨ ਦੇ ਵਿੱਚ ਕੈਮਰਾ ਚੱਲਦਾ, ਉਹ ਆਪਣੇ ਹਰੇਕ ਆਪਣੇ ਮੂਡ ਸਵਿੰਗ ਨੂੰ ਨੋਟ ਕਰਦਾ ਆ। ਤੁਹਾਨੂੰ ਪਤਾ ਹੋਊਗਾ ਕਿ ਜੋ ਵੀ ਆਪਣਾ ਸੋਚਦੇ ਹਾਂ, ਤੁਸੀਂ ਕਦੇ ਨੋਟ ਕੀਤਾ ਹੋਊਗਾ, ਆਪਾਂ ਇਹ ਫੋਨ ਆਪਣੀਆਂ ਗੱਲਾਂ ਸੁਣਦਾ। ਆਪਾਂ ਜਦੋਂ ਕੋਈ ਚੀਜ਼ ਬਾਰੇ ਗੱਲ ਕਰਦੇ ਹਾਂ ਤਾਂ ਥੋੜ੍ਹੇ ਟਾਈਮ ਬਾਅਦ ਉਸ ਬਾਰੇ ਕੋਈ ਨਾ ਕੋਈ ਰੀਲ ਆ ਜਾਏਗੀ ਜਾਂ ਫਿਰ ਆਪਾਂ ਨੂੰ ਸ਼ੋਪਿੰਗ ਦਾ ਉਹਦੇ ਉੱਪਰ ਕੋਈ ਨਾ ਕੋਈ ਜੋ ਹੈ ਸੁਜੈਸ਼ਨ ਆਉਣਾ ਸ਼ੁਰੂ ਹੋ ਜਾਂਦਾ। ਇਸ ਦਾ ਮਤਲਬ ਇਹ ਹੈ ਕਿ ਆਪਾਂ ਨੂੰ ਜੋ ਮੋਬਾਇਲ ਹੈ 24 ਘੰਟੇ ਆਪਾਂ ਨੂੰ ਸੁਣ ਵੀ ਰਿਹਾ ਅਤੇ ਦੇਖ ਵੀ ਰਿਹਾ। ਕੈਮਰੇ ਲੱਗੇ ਆ ਉੱਪਰ ਅਤੇ ਇਹ ਕੈਮਰੇ ਉਹਨਾਂ ਨੇ ਲਗਾਏ ਆ। ਆਪਾਂ ਸੋਚਦੇ ਹਾਂ ਕਿ ਜਦੋਂ ਔਨ ਕਰਾਂਗੇ ਉਦੋਂ ਹੀ ਰਿਕਾਰਡਿੰਗ ਸ਼ੁਰੂ ਕਰਦਾ, ਪਰ ਇੱਦਾਂ ਨਹੀਂ ਆ। ਇਹ 24 ਘੰਟੇ ਤੁਹਾਨੂੰ ਦੇਖ ਰਿਹਾ ਹੈ। ਜੋ ਤੁਸੀਂ ਮੰਨ ਲਓ ਆਈਫੋਨ ਦੇ ਵਿੱਚ ਆਪਾਂ ਫੇਸ ਲੌਕ ਲੱਗਾ ਹੋਇਆ, ਉਹ ਫੇਸ ਲੌਕ ਆਪਾਂ ਨੂੰ ਜਦੋਂ ਵੀ ਆਪਾਂ ਉਹਨੂੰ ਆਪਣੇ ਸਾਹਮਣੇ ਇੱਦਾਂ ਕਰਦੇ ਹਾਂ, ਉਹ ਆਪਣੇ ਫੇਸ ਨੂੰ ਡਿਟੈਕਟ ਕਰਦਾ ਅਤੇ ਫੇਸ ਲੌਕ ਅਨਲੌਕ ਹੋ ਜਾਂਦਾ। ਉਹ ਫੇਸ ਦੇ ਉੱਪਰ ਚੇਂਜਸ ਨੂੰ ਵੀ ਨੋਟ ਕਰਦਾ ਕਿ ਹਾਂ, ਹੁਣ ਇਹਦੇ ਦਾੜ੍ਹੀ ਪਹਿਲਾਂ ਛੋਟੀ ਸੀ, ਹੁਣ ਵੱਡੀ ਆ ਗਈ ਆ, ਹੁਣ ਪੱਗ ਬੰਨੀ ਆ ਜਾਂ ਨਹੀਂ ਬੰਨੀ। ਤਾਂ ਉਹਨਾਂ ਨੂੰ ਨੋਟ ਕਰਨ ਦੇ ਨਾਲ ਉਹ ਹਰ ਟਾਈਮ ਤੁਹਾਡੇ ਫੇਸ ਦੇ ਸਵਿੰਗ, ਜੋ ਮੂਡ ਸਵਿੰਗ ਆ, ਉਹਨੂੰ ਵੀ ਨੋਟ ਕਰਦਾ। ਤੁਹਾਡੇ ਫੇਸ ਦੇ ਉੱਪਰ ਕੀ ਰਿਐਕਸ਼ਨ ਆ ਰਿਹਾ, ਉਹਨੂੰ ਵੀ ਨੋਟ ਕਰਦਾ। ਤੁਹਾਡੀ ਖੁਸ਼ੀ ਆ, ਤੁਹਾਡੀ ਗਮੀ ਆ, ਉਸ ਨੂੰ ਵੀ ਉਹ ਨੋਟ ਕਰਦਾ। ਅਤੇ ਤੁਹਾਡੀ ਜੋ ਲੋਕੇਸ਼ਨ ਹਰ ਟਾਈਮ ਸ਼ੇਅਰ ਹੁੰਦੀ ਰਹਿੰਦੀ ਹੈ, ਤੁਸੀਂ ਕਿੱਥੇ ਗਏ ਹੋ, ਕਿੰਨੇ ਟਾਈਮ ਉੱਥੇ ਠਹਿਰੇ ਹੋ, ਕੀ ਖਾਧਾ। ਕਿਉਂ ਖਾਧੇ ਦਾ ਤੁਹਾਡੇ ਪਤਾ ਲੱਗ ਹੀ ਜਾਣਾ ਉਹਨਾਂ ਨੂੰ, ਕਿਉਂਕਿ ਉਹਦੇ ਵਿੱਚ ਮਾਈਕ ਲੱਗਾ 24 ਘੰਟੇ, ਉਸ ਆਪਣੀਆਂ ਉਹ ਗੱਲਾਂ ਸਭ ਸੁਣ ਰਿਹਾ। ਤੁਸੀਂ ਇੱਕ ਮਾਰਕ ਜ਼ਕਰਬਰਗ ਦੀ ਵੀਡੀਓ ਵੀ ਆਈ ਸੀ, ਉਹਨਾਂ ਨੇ ਆਪਣੇ ਫੋਨ ਦੇ ਮਾਈਕਰੋਫੋਨ ਦੇ ਉੱਪਰ ਅਤੇ ਕੈਮਰੇ ਉੱਪਰ ਕੀ ਹੈ ਇੱਦਾਂ ਟੇਪ ਲਗਾ ਰੱਖੀ ਆ, ਤਾਂ ਕਿ ਇਹ ਜੋ ਫੋਨ ਆ ਉਸ ਨੂੰ ਸੁਣ ਨਾ ਸਕੇ। ਤੁਸੀਂ ਦੇਖੋ, ਐਡਾ ਵੱਡਾ ਬੰਦਾ ਜਿਸ ਨੇ ਆਪ ਸਭ ਕੁਝ ਬਣਾਇਆ, ਫੇਸਬੁੱਕ ਬਣਾਇਆ ਉਹਨੇ, ਬਾਅਦ ਵਿੱਚ ਇੰਸਟਾਗ੍ਰਾਮ ਵੀ ਬਾਏ ਕੀਤਾ ਉਹਨੇ, ਫਿਰ WhatsApp ਵੀ ਬਾਏ ਕਰ ਲਿਆ ਉਹਨੇ। ਉਹ ਬੰਦਾ ਫੋਨ ਨੂੰ ਇੰਨੀ ਸਾਵਧਾਨੀ ਨਾਲ ਯੂਜ਼ ਕਰਦਾ।
ਤਾਂ ਕਿ ਉਸ ਦੀ ਕੋਈ ਵੀ ਗੱਲ ਹੈ ਜਾਂ ਜੋ ਵੀ ਹੈ ਪਰਸਨਲ ਲਾਈਫ ਜੋ ਹੈ ਬਾਹਰ ਸ਼ੇਅਰ ਨਾ ਹੋਵੇ। ਅਤੇ ਇਹਦਾ ਕੋਈ ਦੋ ਰਾਏ ਨਹੀਂ ਕਿ ਕੱਲ੍ਹ ਨੂੰ ਕੋਈ ਵੀ ਤੁਹਾਡਾ ਡਾਟਾ ਜੋ ਹੈ, ਕੋਈ ਥਰਡ ਪਾਰਟੀ ਐਪ ਹੋ ਗਈ, ਤੁਹਾਡਾ ਡਾਟਾ ਨੂੰ ਕਦੇ ਵੀ ਉਹ ਚੋਰੀ ਕਰ ਸਕਦਾ। ਤੁਹਾਨੂੰ ਪਤਾ ਹੁਣ AI ਦਾ ਜ਼ਮਾਨਾ, ਆਪਣੇ ਕੈਮਰੇ ਔਨ ਰਹਿੰਦੇ ਆ, ਕੋਈ ਥਰਡ ਪਾਰਟੀ ਐਪ ਆਪਾਂ ਇੰਸਟਾਲ ਕਰ ਲਈ ਤਾਂ ਉਹਨੇ ਆਪਣਾ ਜੋ ਹੈ ਫੇਸ ਦਾ ਡਾਟਾ ਜਾਂ ਕਹਿ ਲਓ ਬੋਡੀ ਦਾ ਡਾਟਾ ਸਭ ਕੁਝ ਉਸਨੇ ਲੈ ਲੈਣਾ, ਆਪਣੀ ਆਵਾਜ਼ ਵੀ ਲੈ ਲੈਣੀ ਹੈ। ਤਾਂ ਉਸਦਾ ਕਿਸੇ ਵੀ ਤਰੀਕੇ ਦੇ ਨਾਲ ਗਲਤ ਉਪਯੋਗ ਆਸਾਨੀ ਨਾਲ ਕੀਤਾ ਜਾ ਸਕਦਾ। ਤੁਸੀਂ ਦੇਖਿਆ ਹੋਣਾ ਆਪਣਾ YouTube 'ਤੇ, ਇੰਸਟਾ 'ਤੇ ਜੋ ਆਉਂਦੀਆਂ AI ਦੇ ਦੁਆਰਾ ਬਣਾਈਆਂ ਰੀਲਾਂ ਵਗੈਰਾ ਆਉਂਦੀਆਂ ਹੀ ਆ, ਰੀਲਾਂ ਹੋ ਗਈਆਂ, ਸ਼ੋਰਟਸ ਹੋ ਗਏ, ਵੀਡੀਓ ਹੋ ਗਈਆਂ, ਤਾਂ ਉਹਦੇ ਵਿੱਚ ਤੁਹਾਨੂੰ ਕਿਸੇ ਨੂੰ ਵੀ ਕੋਈ ਆਪਣਾ ਅਲੱਗ ਤੋਂ ਆਇਡੈਂਟੀਟੀ ਦੇਣ ਦੀ ਲੋੜ ਨਹੀਂ। ਉਹ ਤੁਹਾਡੀ ਫੋਟੋ ਚੱਕਣੀ ਉਹਨਾਂ ਨੇ, ਬਸ ਤੁਹਾਡੀ ਆਵਾਜ਼ ਲੈਣੀ ਹੈ, ਤਾਂ ਉਹਦੇ ਨਾਲ ਹੀ ਸਾਰੀ AI ਦੁਆਰਾ ਵੀਡੀਓ ਜੋ ਹੈ ਅੱਜ ਕੱਲ੍ਹ ਜੋ ਹੈ ਬਣ ਜਾਂਦੀ ਹੈ। ਤੇ ਇਸ ਲਈ ਕੋਸ਼ਿਸ਼ ਕਰੋ ਜਿੰਨਾ ਘੱਟ ਤੋਂ ਘੱਟ ਤੁਸੀਂ ਮੋਬਾਈਲ ਤੋਂ ਗੁਰੇਜ਼ ਕਰੋ। ਮੋਬਾਈਲ ਆਪਣੀ ਜ਼ਰੂਰਤ ਆ, ਇਹ ਮੰਨਦੇ ਹਾਂ, ਅੱਜ ਦੇ ਟਾਈਮ ਦੀ ਜ਼ਰੂਰਤ ਆ, ਪਰ ਇਹ ਨਹੀਂ ਕਿ ਆਪਾਂ ਮੋਬਾਈਲ ਨੂੰ ਹੀ ਸਭ ਕੁਝ ਬਣਾ ਕੇ ਰੱਖ ਲਈਏ। ਅਤੇ ਉਸ ਤੋਂ ਬਾਅਦ ਜੋ ਆਪਾਂ ਸਮਾਰਟ ਵਾਚਾਂ ਵਗੈਰਾ ਯੂਜ਼ ਕਰਦੇ ਹਾਂ, ਉਹਨਾਂ ਤੋਂ ਵੀ ਗੁਰੇਜ਼ ਕਰਨਾ ਚਾਹੀਦਾ। ਜੋ ਆਪਾਂ ਨੋਰਮਲ ਵਾਚਾਂ ਵਰਤਦੇ ਹਾਂ, ਘੜੀਆਂ ਵਰਤਦੇ ਹਾਂ, ਉਹੀ ਆਪਣੇ ਵਰਤਣੀਆਂ ਚਾਹੀਦੀਆਂ, ਤਾਂ ਕਿ ਆਪਣੀ ਸਿਹਤ ਵੀ ਸਹੀ ਰਹੇ ਅਤੇ ਆਪਣਾ ਦਿਮਾਗ ਵੀ ਸਹੀ ਰਹੇ। ਅਤੇ ਅੱਜ ਦੀ ਵੀਡੀਓ ਬਸ ਇੰਨਾ ਹੀ। ਆਸ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇਗੀ, ਜੇ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਅਤੇ ਅੱਗੇ ਤੋਂ ਵੀ ਮੈਂ ਇੱਦਾਂ ਦੀ ਵੀਡੀਓ ਵਧੀਆ ਵਧੀਆ ਲੈ ਕੇ ਆਉਂਦਾ ਰਹਾਂਗਾ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।